ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ 3 ਗੱਭਣ ਆ, ਆਈਅਰਸੈਰ, HF, ਇੱਕ ਕਰੌਸ ਆ ਤੇ ਇੱਕ ਵੀਰੇ ਨਗੀਨਾ ਜਰਸੀ ਦਾ, ਜਿਹਨੂੰ ਵੱਡੀ ਜਰਸੀ ਕਹਿ ਦਿੰਦੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9877432784।
ਚਾਰ ਨਗ ਆ ਬਾਈ?
ਹਾਂਜੀ, ਚਾਰ ਹੈ ਜੀ।
ਕਿੱਧਰੋਂ ਕਰਕੇ ਸ਼ੁਰੂ ਬਾਈ?
ਬਸ ਇੱਥੋਂ ਕਰ ਲਓ ਜੀ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਓਰੀਜਨਲ ਦੂਜਾ ਜੀ।
ਕਦੋਂ?
6 ਦੰਦ ਆ ਜੀ, ਰਾਤ ਸੂਈ ਆ, ਜੇਰ ਉਹ ਪਈ ਜੀ।
ਠੀਕ ਆ, ਆ ਜੇਰ ਕੰਪਲੀਟ। ਬੱਚਾ ਕੀ ਦਿੱਤਾ ਬਾਈ?
ਬੱਚਾ ਵੱਛੀ ਹੈ ਜੀ।
ਵੱਛੀ ਹੈ ਜੀ। ਵੱਛੀ ਚੰਗੀ ਦਿੱਤੀ।
ਬਹੁਤ ਚੰਗੀ ਵੱਛੀ ਦਿੱਤੀ, ਆਪ ਵੀ ਬਥੇਰੀ
ਬਰੀਡ ਬਹੁਤ ਆ, ਕੋਈ ਆਏ ਨਹੀਂ ਬਈ ਉਹ ਛੋਟੀ
ਨਹੀਂ, ਉਹ ਵੱਡੀ ਆਪਾਂ ਲੈਣੀ ਵੱਡੀ ਜਰਸੀ ਹੈ ਜੀ, ਜਿਹੜੀ ਦੁੱਧ ਅਗਲੇ ਦੇ ਪੱਲੇ ਪਾਵੇ।
ਆ ਨਾਲ ਆਈਅਰਸੈਰ ਖੜੀ ਆ।
ਹਾਂਜੀ।
ਇਦੂੰ ਵੱਡੀ ਆ।
ਇਹ ਵੱਡੀ ਹੈ ਜੀ, ਪੂਰੇ ਕੱਦ ਵਾਲੀ, ਲੰਬੀ ਵੀ ਪੂਰੀ ਐ ਨਹੀਂ ਗੱਲ।
ਮੰਨ ਲਾ ਇੱਥੇ ਆ ਕੇ ਆਏ ਨਹੀਂ ਕਹਿ ਸਕਦਾ ਬਈ
ਵੀ ਛੋਟੀ ਆ, ਹਾਂ, ਐ ਨੀ ਅਗਲੇ ਦਾ ਭਕਾਈ ਨਹੀਂ ਜਾਣ ਵਾਲਾ ਕੰਮ ਜੀ।
ਬਰੀਡ ਦੇ ਕਰੈਕਟਰ ਚੈੱਕ ਕਰ ਲਓ, ਤਿੰਨ ਉਂਗਲਾਂ ਦਾ ਜਮਾ ਗੋਲ ਕੰਨ ਹੈ, ਹਨਾ?
ਹਾਂਜੀ ਹਾਂਜੀ, ਜਾਨਵਰ ਬਹੁਤ ਚੰਗਾ ਜਾਨਵਰ ਹੈ ਜੀ।
ਬਹੁਤ ਚੰਗਾ।
ਹਾਂਜੀ ਹਾਂਜੀ।
ਕਿੰਨਾ ਕੁ ਕੱਢਿਆ ਬਾਈ ਬੋਲਾ ਇਹਦਾ?
ਬੋਲਾ ਵੀਰੇ 3 ਕਿਲੋ।
ਥਣਾਂ ਦੀ ਓਕੇ ਆ?
ਜਮਾ 100 ਦੀ 100 ਓਕੇ ਹੈ ਜੀ।
ਕਿੰਨਾ ਪਿਆਜੂ ਕਰਮ ਵਾਲੀ?
ਦੁੱਧ ਵੀਰੇ ਯਾਰ ਹੈ ਤਾਂ ਕਿਸਮਤ ਦਾ ਤੇ ਸੇਵਾ ਦਾ, ਤੇ ਬਾਕੀ ਇਹ 20 ਤੋਂ ਵੱਧ ਦੁੱਧ ਵਾਲੀ ਹੈ ਜੀ।
ਸੇਵਾ ਦਾ। ਹੱਕ ਆ ਦੇ।
ਹਾਂ, ਚੌੜੀ ਹੈ, ਬਾਕੀ ਐ ਨੀ ਗੱਲ ਲੀਰ ਫੇਰ ਤਾਂ ਹਾਂਜੀ, ਫੇਰ ਤਾਂ ਆਪਣਾ ਜੋ 10 ਕਿਲੋ ਵੀ ਨਾ ਜੋਗੀ।
ਬਾਕੀ ਜੀ ਦਾ ਕੀ ਹਾਂ, ਹੋ ਸਕਦਾ 10 ਵੀ ਨਾ ਦੇਵੇ।
ਹਾਂ।
ਪਲੱਸ ਪੁਆਇੰਟ ਇੱਕ ਇਹ ਵੀ ਆ ਤੇ ਇੱਕ ਤੁਹਾਨੂੰ ਬੱਚਾ ਵੀ ਚੰਗਾ ਮਿਲਦਾ।
ਹਾਂ, ਬੱਚਾ ਬਾਕੀ ਆਪ ਜੀ ਨਿਕਲਦੀ ਨਹੀਂ ਇਹੋ ਜੀ, ਕਦੇ ਕਦੇ ਜਰਸੀ ਆਉਂਦੀ ਆ।
ਮਿਲਦੀ।
ਕ੍ਰੋਸ ਪਣ ਜਰਸੀਆਂ ਤਾਂ ਬਥੇਰੀਆਂ ਕਹਿ ਕੇ ਛੋਟੀਆਂ, ਹਾਂ, ਹਿਮਾਚਲ ਵਾਲੀਆਂ।
ਛੋਟੀਆਂ ਹਿਮਾਚਲ ਵਾਲੀਆਂ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਤੁਸੀਂ ਜਰਸੀ ਬਰੀਡ ਨੂੰ ਪਿਆਰ ਕਰਦੇ ਆ ਤਾਂ ਜਰਸੀ ਬਹੁਤ ਚੰਗੀ ਆ, ਆਪ ਵੀ ਚੰਗੀ ਆ ਤੇ ਓਨਾ ਹੀ ਚੰਗਾ ਮਗਰ ਬੱਚਾ ਆ ਜਾਂਦਾ ਜੀ, ਫਾਇਦਾ ਹੋ ਜਾਂਦਾ।
ਬਾਕੀ ਓਰੀਜਨਲ ਛੇ ਦੰਦ ਆ ਜੀ, ਐ ਨਹੀਂ ਵੀ ਅਗਲਾ ਇੱਕ ਕਹਿ ਦਿੰਦਾ।
ਠੀਕ ਆ।
ਹਾਂਜੀ।
ਬਾਕੀ ਸੋਹਣਾ ਹਵਾਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਤਿਆਰੀ ਸੋਹਣੀ ਆ। ਪਹਿਲੀ ਚਵਾਈ ਚ ਬਾਈ ਦੱਸਦਾ ਕਿ
ਬਹੁਤ ਠੰਡੀ ਹੈ, ਚੁਆਈ ਇਹੋ ਜੀ ਲੱਗੀ ਆ, ਬੈਠਿਆ ਨੀ ਤੇ ਬੰਦਾ ਉੱਠਿਆ ਨਹੀਂ ਜੀ। ਮੂੰਹ ਮਾ ਵੇਖੋ ਕਿੱਡੀ ਕੁਆਲਿਟੀ ਵਾਲਾ ਜੀ।
ਹੂੰ
ਵੱਡੀ ਹੈ ਜੀ, ਫੁੱਲ ਵੱਡੀ ਐ ਨਹੀਂ ਗੱਲ।
ਟੌਪ ਕਲਾਸ ਹੀ ਕਹਿ ਸਕਦੇ ਆ ਆਏ ਨਹੀਂਗਾ ਬਈ ਕੋਈ ਆ ਕੇ ਬੰਦਾ ਕਹਿ ਦੂਗਾ।
ਟੌਪ ਕਲਾਸ। ਵੀ ਅਸਲ ਜਿਹਨੇ ਜਰਸੀ ਦਾ ਸ਼ੌਂਕ ਨਾਲ ਲੈਣੀ ਆ, ਅਸਲ ਜਰਸੀ ਹੈ ਜੀ।
ਅਸਲ ਜਰਸੀ।
ਹਾਂ ਹਾਂ।
ਜਿਹੜੀ ਵੱਡੀ ਜਰਸੀ ਭਾਲਦੇ ਆ, ਨਹੀਂ ਜਰਸੀ ਦਾ ਅਗਲਾ ਕਹਿੰਦਾ ਬਾਈ ਦੁੱਧ ਨਹੀਂ ਕੱਢਦਾ, ਉਹ ਛੋਟੀਆਂ ਜੀਆਂ ਫਿਰ ਕਿੱਥੋਂ
ਹਾਂ ਵੀਰੇ ਯਾਰ, ਜਦੋਂ ਹੁਣ ਆਪਾਂ ਲਾਉਣਾ ਹੀ 40 45 ਜਾਂ 35 ਵਾਲੀ, ਫਿਰ ਆਪਾਂ ਜੇ ਉਹੋ ਜਿਹਾ ਜਾਨਵਰ ਹੀ ਮਿਲਣਾ।
ਆਹ ਤਾਂ ਨਗੀਨਾ ਹੀ ਆ।
ਹਾਂ।
ਤੇ ਕੀਮਤ ਬਾਈ ਇਹਦੀ ਜਾਇਜ਼?
ਕੀਮਤ ਵੀਰੇ ਭਲਾ ਆਪਾਂ ਲੱਖ ਮੰਗ ਲਈਏ ਤਾਂ ਵੀ ਵਹਿੜ ਵਿਕ ਜੂ, ਪਰ ਆਪਾਂ 85,000 ਦੀ ਵੱਛੀ ਦੇਣੀ ਹੈ ਜੀ।
ਹੋ ਜੂ ਮਾੜਾ ਮੋਟਾ?
ਬਸ ਫਿਕਸ ਵਾਲਾ ਕੰਮ ਹੀ ਹੈ ਜੀ।
ਫਿਕਸ ਵਾਲਾ ਕੰਮ ਹੀ, ਪਰ
ਬਸ ਆਪਾਂ ਜਮਾ ਜਾਇਜ਼ ਕੀਮਤ ਮੰਗੀ ਆ।
85,000 ਚ ਨਗ ਦੋ ਹੋ ਜਾਣੇ।
ਦੋ ਜੀ ਦੋ।
ਕਿਉਂਕਿ ਸਾਲ ਨੂੰ ਉਹ ਵੀ
ਹਾਂ, ਬਾਕੀ ਕੁਆਲਿਟੀ ਵਹਿੜ ਦੀ ਵੇਖੋ ਜੀ, ਬਹੁਤ ਚੰਗਾ ਜਾਨਵਰ ਹੈ।
ਆਉਂਦੇ ਸੂਏ ਨੂੰ ਵਧਣਾ ਹੀ ਹੈ ਇਹਨੇ, ਘਟਣਾ ਤਾਂ ਹੈ ਨਹੀਂਗਾ।
ਬਾਕੀ ਚੁਆਈ ਚੂਈ ਬਹੁਤ ਚੰਗਾ, ਚੁਆਈ ਚੋਣ ਲੱਗਿਆ ਜੀ ਵਹਿੜ ਨੂੰ।
ਠੀਕ ਆ।
ਐ ਨਹੀਂ ਵੀ ਥੋੜਾ ਚੰਗਾ।
ਅੱਛਾ, ਨਿਆਣੇ ਦੀ ਵੀ ਨੀ ਲੋੜ ਹੁੰਦੀ ਬਾਈ।
ਹਾਂ, ਮੈਂ ਨਾ ਲੋੜ ਹੀ ਨਹੀਂ ਜੀ, ਚਵਾਈ ਵੇਖੋ।
ਮੋਟੀ ਚਵਾਈ ਆ ਹਨਾ ਪੂਰੀ ਗੰਨੇ ਵਰਗੀ।
ਹਾਂ, ਬੈਠਣ ਤੋਂ ਉੱਠਣ ਨਹੀਂ ਆਇਆ ਜਾਂ ਚੋਣ ਆ ਜੀ।
ਮਗਰਲੇ ਥਣਾਂ ਚੋਂ ਵੀਰੇ ਮਾਰਦੀ, ਨਾਲੇ ਕੋਈ ਪਸਮਾ ਨਹੀਂ ਕੀਤਾਗਾ, ਕੋਈ ਬੱਚਾ ਨਹੀਂ ਪਾਲਿਆ।
ਹਾਂ, ਉਹ ਨਹੀਂ ਥੋੜੀ ਨਾ ਭਾਲ ਭਾਲਾਂ ਜਿਹੀਆਂ ਜ਼ਰੂਰ ਕਰੀ ਫਿਰਦੀ ਆ।
ਇਹ ਤਾਂ ਫਿਰ ਕਰੂ ਬਾਈ ਕੇਰਾ ਤਾਂ ਪਸ਼ੂ।
ਹਾਂ, ਤਕਲੀਫ ਮੰਨਦੇ ਭਾਲ। ਹਾਂ, ਪਗਾਤ ਕਾੜਾ ਜਿਹਾ ਦੇਤਾ, ਭਾਲ ਜੀ ਕਰ ਗਈ।
ਭਾਲ ਜੀ ਕਰ ਗਈ।
ਹਾਂ, ਬਹੁਤ ਚੰਗਾ ਜੀ, ਚੋਣ ਤੇ ਥਣ ਬਹੁਤ ਚੰਗਾ ਲੱਗਿਆ ਵੈੜ ਨੂੰ। ਹਾਂਜੀ।
85,000 ਜਾਇਜ਼ ਕੀਮਤ ਆ, ਬਾਕੀ ਵਿੱਚੋਂ
ਹਾਂ, ਬਾਕੀ ਐ ਉੱਤੋਂ ਵੀ ਐ ਚੌੜੀ ਹੈ ਜੀ, ਐ ਨਹੀਂ ਵੀ ਪਤਲੀ ਜੀ ਹੈ।
ਪਤਲੀ ਜੀ ਆ।
ਹਾਂਜੀ ਹਾਂਜੀ
ਠੀਕ ਆ। 2 ਨੰਬਰ ਬਾਈ ਆਇਰਸ਼ਾਇਰ ਆ ਗਈ।
ਹਾਂਜੀ। ਇਹ ਵੀਰੇ 8 ਦਿਨਾਂ ਦੀ ਕੱਚੀ ਹੈ ਹਜੇ।
ਠੀਕ ਆ, ਹਜੇ ਸੂਆ ਕਿੰਨਵਾਂ ਜੀ?
ਹਾਂਜੀ, ਸੂਆ ਦੂਜਾ ਸੂਣਾ ਜੀ ਇਹਨੇ।
ਠੀਕ ਆ, ਇਹ ਵੀ ਬਾਈ ਘੱਟ ਹੀ ਮਿਲਦੀ ਆ ਹਨਾ।
ਹਾਂ ਹਾਂ, ਬਹੁਤ ਘੱਟ ਜੀ, ਠੰਡੀ ਇੰਨੀ ਹੈ ਜਿੰਨੀ ਕਹਿ ਦੇ, ਜਿਵੇਂ ਮਰਜ਼ੀ ਬੈਠਾ ਰਹੋ, ਕਿੱਧਰ ਦੀ ਮਰਜ਼ੀ, ਐਡੀ ਸੀਲ ਠੰਡੀ ਤੇ ਦੁੱਧ ਪੂਰਾ ਵਧੀਆ ਦੁੱਧ ਹੋਊਗਾ ਜੀ ਇਹਦਾ, ਜਿੱਧਰ ਦੀ ਮਰਜ਼ੀ ਬੈਠਾ ਰਵੇ ਬੰਦਾ ਜੀ।
ਆਹ ਤਾਂ ਗੁਣ ਬਾਹਲਾ ਵੱਡਾ ਹੈ ਨਾ ਇਹਦੇ ਚ।
ਹਾਂ ਹਾਂ, ਬਾਕੀ ਬਰੀਕ ਚਮਕ ਦਮਕ ਵਾਲੀ ਵਹਿੜ ਹੈ ਜੀ, ਛੋਟੀ।
ਫੈਟ ਵੀ 5 ਪਲੱਸ ਹੀ ਆਉਣੀ ਹੈ ਇਹਦੀ।
ਹਾਂ, 5 ਪਲੱਸ ਜੀ, ਦੁੱਧ ਵੀ ਵਧੀਆ ਦੇਊਗੀ, ਐ ਨੀ ਗੱਲ, ਹਜੇ ਕੱਚੀ ਜ਼ਰੂਰ ਹੈਗੀ।
ਕੱਚੀ ਜ਼ਰੂਰ ਆ, ਦਿਨ ਜ਼ਰੂਰ ਲੈ ਜੂ, 2 ਦਿਨ ਵੱਧ ਵੀ ਲਿਜਾ ਸਕਦੀ ਆ,
ਹਾਂ ਹਾਂ, ਵੱਧ ਲਿਜਾ ਸਕਦੀ ਹੈ ਜੀ। ਹਾਂ ਐ
ਕਿਉਂਕਿ ਬਾਈ ਫਾਇਦਾ ਹੀ ਆ, ਜੇ ਲੈ ਵੀ ਜਾਊ ਤਾਂ ਕੋਈ ਐਡੀ ਗੱਲ ਨਹੀਂ, ਤਿਆਰ ਹੀ ਸੋਹਣੀ ਹੋਊਗੀ ਉਨੀ ਹਨਾ।
ਹਾਂ ਤੇ ਹਾਂ, ਬਹੁਤ ਚੰਗਾ ਤਿਆਰ ਤੂਰ ਹੋਣੀ।
ਪਿਓਰ ਆਇਰਸ਼ਾਇਰ ਆ, ਕੋਈ ਐ ਨਹੀਂ ਕਹਿਣ ਦੀ ਗੱਲ ਨਹੀਂ, ਪਿਓਰ ਟੌਪ ਕਲਾਸ ਆਪਾਂ ਬੱਚਾ ਕਹਿ ਸਕਦੇ ਆ ਇਹਨੂੰ।
ਹਾਂ
ਬੇਲ ਹਾਈਟ ਬਾਕੀ ਚੰਗੀ ਆ, ਬਰੀਕ ਆ ਹਨਾ ਵੈੜ ਪੂਰੀ।
ਹਾਂ, ਬਰੀਕ ਆ ਜੀ, ਬਰੀਕ ਆ, ਚਮਕ ਦਮਕ ਵਾਲੀ, ਐ ਨੀ ਵੀ ਗਿੱਦੜ ਜੀ ਆ ਗਈ, ਉਹ ਗੱਲਾਂ ਨਹੀਂ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਰੰਗ ਪ੍ਰਿੰਟ ਪੂਰਾ ਚੰਗਾ ਇਹਦਾ।
ਹਾਂ, ਬਾਕੀ ਬਹੁਤ ਠੰਡੀ ਹੈ ਜੀ, ਐ ਨੀ ਗੱਲ। ਹਾਂ, ਜਿੱਧਰ ਐ ਜਿਵੇਂ ਮਰਜੀ, ਐ ਨੀ ਕੋਈ ਗੱਲ, ਬੈਠੇ ਰਹੋ, ਜੇ ਮਗਰ ਦੀ ਬੈਠੇ ਰਹੋ, ਮੂਹਰ ਦੀ ਬੈਠ ਜਾਓ, ਐ ਨੀ ਵੀ ਅਗਲਾ ਲੱਤ ਚੱਕਣ ਵਾਲੇ, ਐ ਨੀ ਭਲਾ ਬੁੜਾ ਬੰਦਾ ਹੀ ਚੋਈ ਚੱਲੇ ਜੀ।
ਇਹ ਤਾਂ ਗੱਲ ਹੈਗੀ ਆ।
ਹਾਂ, ਪੂਛ ਚੱਕੂਗੀ।
ਬਾਕੀ ਆਏ ਆ ਬਾਈ, ਜਿਹਦੇ 20 ਕਿਲੋ ਚਵਾ ਕੇ ਲੱਤ ਹੀ ਮਾਰਤੀ, ਉਹਦਾ ਚੋਏ ਦਾ ਵੀ ਕੀ ਫਾਇਦਾ।
ਹਾਂ, ਚੋਏ ਦਾ ਵੀ ਕੀ ਫਾਇਦਾ ਜੀ।
ਦੁੱਧ ਕਿਲੋ ਘੱਟ ਦੇ ਦੇਵੇ, ਪਰ ਆਏ ਬੰਦਾ ਤੁਰਿਆ ਜਾਂਦਾ ਆ ਕੇ ਬਹਿ ਕੇ ਉੱਠ ਖੜੇ ਹਨਾ।
ਹਾਂ, ਮੈਂ ਨਾ ਜਮਾਂ ਜੀ ਹਰੇਕ ਭੱਜ ਕੇ ਚੋਊ, ਇਹੋ ਜਿਹਾ ਚੁਆਈ ਨਿਕਲੂਗੀ ਗਾਂ ਦੀ। ਬਾਕੀ ਵਹਿੜ ਆ।
ਵਹਿ ਡੰਗ ਆ।
ਹਾਂ, ਐ ਨੀ ਕੋਈ ਗਾਂ ਪਾਣਾ।
ਜਾਇਜ਼ ਕੀਮਤ ਇਹਦੀ?
ਮੁੱਲ ਤਾਂ ਵੀਰੇ ਭਰਾ 75 ਕਰਾ ਲਓ ਜੀ, ਤੇ ਆਪਾਂ 63,000 ਦੀ ਹਾਂ ਦੇ ਨਾਲ ਦੇਣੀ ਹੈ ਜੀ ਅੱਜ।
ਅੱਜ ਠੀਕ ਆ, ਜਾਇਜ਼ ਕੀਮਤ ਆ, ਚੰਗੀ ਆ ਵੱਛੀ।
ਹਾਂ ਜਮਾਂ। ਹਾਂ, ਚੰਗੀ ਹੈ ਜੀ, ਬਰੀਡ ਕੁਆਲਿਟੀ ਵਾਲੀ, ਐ ਨੀ ਗੱਲ, ਠੰਡੀ ਸੀਲ ਆ।
ਠੰਡੀ ਸੀਲ ਆ ਜੀ।
ਹਾਂ, ਜਿਹੜੇ ਆਪਣੇ ਵੀਰੇ ਮੁੱਲ ਹੋਣਗੇ, ਪਰ ਲੈਣ ਦੇਣੀ ਮੁੱਲ ਕਰੇ ਆਪਾਂ, ਕੋਈ ਉਹੋ ਜਿਹਾ ਨਹੀਂ ਫਰਕ ਸ਼ਰਕ ਵਾਲਾ ਕੰਮ ਨਹੀਂ।
ਕੋਈ ਉਹ ਜਿਹਾ ਫਰਕ ਸ਼ਰਕ ਵਾਲਾ ਨਹੀਂ।
ਹਾਂ, ਐ ਨਹੀਂ ਮੁੜ ਕੇ ਆਪਾਂ ਮੁੱਲ ਹੈਗਾ 75,000 ਆ। ਜੇ ਕਿਸੇ ਨੇ ਵੀਰ ਨੇ ਮੁੱਲ ਕਰਾਉਣਾ, ਕਈ ਵੀਡੀਓ 'ਚ ਪੁੱਛਣਾ ਕਹਿੰਦੇ ਬਾਈ ਕੀ ਮੁੱਲ ਆ, ਮੁੱਲ 75 ਆ ਵੀਰੇ, 63,000 ਦੀ ਹਾਂ ਨਾ ਦੇਣੀ ਹੈ।
ਨਹੀਂ ਦੇਣੀ ਆ ਭਾਜ ਕਿਸੇ ਨੇ।
ਹਾਂ, ਬਾਕੀ ਵੈੜ ਆ ਜੀ, ਉਹਦੇ 75 ਤੋਂ ਕੋਈ ਆ।
ਜਿੱਦੇ ਤਿਆਰ ਹੋ ਗਈ ਉਹਦੇ 75 ਦੀ ਆ।
ਹਾਂਜੀ ਹਾਂਜੀ ਹਾਂਜੀ
ਉਹਦੇ 75 ਦੀ ਆ। ਨਗ ਨੰਬਰ ਆ ਗਿਆ ਬਾਈ ਆਪਣਾ 3 ਹਨਾ।
ਹਾਂਜੀ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਇਹ ਵੀ ਓਰੀਜਨਲ ਦੂਜਾ ਸੂਆ ਜੀ।
ਦੂਜਾ ਸੂਆ। ਸਮਾਂ ਕਿੰਨਾ ਕੁ ਕੱਢਦੀ ਆ?
ਹਾਂਜੀ ਹਾਂਜੀ। ਸਮਾਂ ਵੀਰੇ ਇਹ 12 ਤੋਂ 15 ਦਿਨ ਪਏ ਆ ਜੀ।
ਨਿੱਗਰ ਨੁੱਗਰ ਪੂਰੀ ਆ ਹਨਾ, ਜਾਨ ਵਾਲੀ ਆ ਸੰਧੂ।
ਹਾਂ, ਨਿੱਗਰ ਪੂਰੀ ਜਾਨ ਵਾਲੀ, ਦੁੱਧ ਵੀ 25-26 ਕਿਲੋ ਵਾਲੀ ਵੈੜ ਆ। ਹਾਂਜੀ, ਚੰਗੇ ਦੁੱਧ ਵਾਲੀ।
ਅੱਛਾ, ਚੰਗੇ ਦੁੱਧ ਵਾਲੀ ਆ। ਬਾਕੀ ਨਿੱਗਰ ਨਰੋਈ ਆ, ਦੁੱਧ ਵਜਨ ਨੇ ਦੇਣਾ ਬਾਈ, ਜੇ ਵੇਟ ਹੀ ਨਾ ਹੋਇਆ ਦੁੱਧ ਵੀ ਕਿੱਥੋਂ ਕੱਢ ਲੂ।
ਹਾਂ ਹਾਂ, ਬਾਕੀ ਪਿੱਠ ਪੁੱਠ ਬਹੁਤ ਮੰਘਾਂ ਵਰਗੀ ਪਿੱਠ ਲੱਗੀ ਹੈ ਜੀ ਵਹਿੜ ਨੂੰ।
ਨਿੱਗਰ ਨਰੋਈ ਆ, ਸੋਹਣਾ ਪਿੱਠ ਪੂੜਾ।
ਹਾਂ।
ਫੇਸ ਕੁਆਲਿਟੀ ਸੋਹਣੀ ਆ, ਵਜਨ ਵਾਲੀ ਵਹਿੜ,
ਵਜਨ ਵਾਲੀ ਜੀ, ਵਜੂਦ ਵਾਲੀ, ਐ ਨਹੀਂ ਗੱਲ।
ਧੱਕਾ ਕਰਦੀ ਆ।
ਹਾਂ।
ਜਿਹਦੇ ਅੰਦਰ ਕੁਛ ਹੋਊ ਉਹੀ
ਜਾਨ ਨਹੀਂ ਹੈ ਜੀ ਕੋਈ ਵੀ ਗੱਲ, ਮੈਂ ਨਹੀਂ ਲੱਤ ਨਾਲ ਲੱਤ ਵੱਜਦੀ ਫਿਰਦੀ।
ਹਾਂ, ਨਹੀਂ ਆਪ ਡਿੱਗਦੀ ਫਿਰੂ ਤਾਂ ਕਰ ਲੂਗੀ।
ਹਾਂ, ਉਹ ਦੁੱਧ ਕੀ ਹਾਂ, ਬਾਕੀ ਆਪਣੇ ਪਸ਼ੂ ਸਾਰੇ ਸਾਂਭੇ ਵੀ ਹੋਣਗੇ ਜੀ, ਲਿੱਸਾ ਪਣ ਪਸ਼ੂ ਆਪਾਂ ਨਾ ਹੀ ਖਰੀਦਿਆ, ਨਾ ਹੀ ਖਰੀਦਣਾ।
ਥਣਾਂ ਦੀ ਗਾਰੰਟੀ ਹੋਊਗੀ?
ਜਮਾਂ ਜ਼ਿੰਮੇਵਾਰੀ ਜੀ।
ਠੀਕ ਆ।
ਥਣ ਥੁਣ ਪੂਰਾ ਚੰਗਾ, ਦੁੱਧ ਵਾਲਾ, ਚਮਕ ਚਮਕ ਵਾਲਾ ਡੰਗਰ ਹੈ ਜੀ।
ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ।
ਹੱਥੀ ਵਾਲਾ ਫੈਟਿੰਗ ਵਾਲਾ ਲੇਵਾ ਜੀ, ਹਜੇ ਪੱਟਣ ਲੱਗੀ ਹੈ, ਲੇਵਾ ਲਾਹੁਣ ਲੱਗੀ ਆ। ਹਾਂ।
ਜਾਇਜ਼ ਜਿਹੀ ਕੀਮਤ ਇਹਦੀ?
ਇਹ ਵੀਰੇ ਆਪਾਂ ਮੁੱਲ ਤਾਂ ਭਲਾ ਇਹਦਾ 1.5 ਕਰ ਲਈਏ ਜੀ। ਤੇ ਆਪਾਂ 75,000 ਦੀ ਯੈਸ ਔਰ ਨੋ ਦੇਣੀ ਆ, 100 ਦਾ ਨੋਟ ਵੀ ਨਹੀਂ ਛੱਡਣਾ ਜੀ।
ਅੱਛਾ।
ਹਾਂ ਬਸ।
ਫਿਕਸ ਡਿਮਾਂਡ ਹੀ ਰਹੂਗੀ
ਜਮਾ ਫਿਕਸ ਜੀ, 100 ਦਾ ਨੋਟ ਵੀ ਨਹੀਂ। ਬਸ ਕਿਸੇ ਵੀਰ ਨੂੰ ਲੱਗਦੀ ਹੈ ਚੰਗੀ ਤਾਂ ਥਣ ਖਿੱਚ ਸਕਦਾ। ਵਹਿੜ ਮੰਡੀ ਦੇ ਵੀ 85,000 ਰੁਪਏ ਦੀ ਵਹਿੜ ਆ।
ਕੱਚੀ ਆ ਕੱਲੀ।
ਕੱਚੀ ਆ, ਹਾਂ, 10-12 ਦਿਨ ਲੈਂਦੇ, ਵੇਚਣ ਵਾਲੇ ਬੰਦੇ ਨੂੰ ਵੀ 100 ਦਾ ਨੋਟ ਨਹੀਂ 85,000 ਤੋਂ ਘੱਟਦੀ। ਆਪਾਂ ਨੂੰ ਐ ਸਿਆਲ ਦੀ ਰੁੱਤ ਹੈ ਜੀ, ਫਿਰ ਪਸ਼ੂ ਸਾਂਭਣੇ ਵੀ ਆ, ਚੱਲ ਆਪਾਂ ਨੂੰ 2 ਰੁਪਏ ਇੰਨੇ ਚ ਆਉਂਦੇ ਆ ਤੇ ਆਪਾਂ ਦੇ ਦਿਆਂਗੇ।
ਠੀਕ ਆ। ਜਿੱਦਾਂ ਡੱਲ ਲੈਂਦੇ ਹੋਊ ਅੱਧਾ
ਉਹਦੇ ਹਾਂ ਬਸ, ਹਾਂਜੀ ਹਾਂਜੀ, ਬਾਕੀ ਜਾਨ ਵਾਲੀ ਜਾਨਵਰ ਆ ਜੀ। ਹਾਂ।
ਤੇ ਨਗ ਨੰਬਰ ਆ ਗਿਆ ਬਾਈ ਆਪਣਾ 4 ਆ।
ਹਾਂਜੀ।
ਠੀਕ ਆ। ਇਹ ਸਮਾਂ ਕਿੰਨਾ ਕੁ ਕੱਢਦਾ?
ਇਹ ਵੀਰੇ 10 ਦਿਨ ਇਹਦੇ ਚ ਪਏ ਆ।
ਵੱਡੀ ਵੁੱਡੀ ਇਹ ਵੀ
ਵੱਡੀ ਪੂਰੀ ਫੁੱਲ ਜੀ। ਦੁੱਧ ਇਹਦਾ 27-28 ਕਿਲੋ ਦਿੱਤਾ ਵਾ ਜੀ।
ਅੱਛਾ।
ਬੈਠੇ ਰਹੋ ਜਿੱਦਾਂ ਦੀ ਮਰਜ਼ੀ, ਫੈਟ ਵੀ ਜਾਨ ਵਾਲੀ ਵੱਡੀ, ਪੂਰੀ ਫੁੱਲ ਵੱਡੀ ਵਹਿੜ ਆ ਜੀ, ਐ ਨਹੀਂ ਗੱਲ ਛੋਟੀ। ਤੇ ਬਾਕੀ ਬੈਠੇ ਜਿਵੇਂ ਮਰਜ਼ੀ ਰਹੋ ਇਹਦੇ ਤੇ।
ਇਹ ਗੁਣ ਬਾਹਲੇ ਆ ਹਨਾ, ਇਹਦੇ ਫਾਇਦੇ ਆ।
ਫਾਇਦੇ ਆ ਜੀ।
ਮੇਨ ਗੱਲ ਬੰਦਾ ਇਹੀ ਪੁੱਛਦਾ ਬਾਈ ਠੰਡੀ ਆ?
ਠੰਡੀ ਆ।
ਦੁੱਧ ਤਾਂ
ਅਸਲ ਆਪਾਂ ਕਹਿੰਦੇ ਨੇ ਮੱਝਾਂ ਵਰਗੀ, ਅਗਲਾ ਕਹਿੰਦਾ ਗਾਂ ਲੈਣੀ ਆ, ਮੱਝਾਂ ਵਰਗੀ ਗਾਂ।
ਮੱਝਾਂ ਵਰਗੀ ਆ, ਸਿਆਲੋ ਸਿਆਲ ਨਜ਼ਾਰੇ ਦੇ ਦੂ।
ਹਾਂ, ਸਿਆਲ ਤੇ ਗਰਮੀ ਲੰਮੀ ਵੇਖੋ ਜੀ, ਰੇਲ ਗੱਡੀ ਜਿੱਡੀ ਐ ਵੱਡੀ, ਪੂਰੀ ਵੱਡੀ ਵਹਿੜ ਆ।
ਕਿਨਾਰੀ ਲਾ ਕੇ ਉੱਠਿਆ ਕਰੂ ਬੰਦਾ। ਫੁੱਲ ਵਜਨ ਵਜੂਦ ਵਾਲੀ।
ਹਾਂ, ਤੇ ਹਜੇ ਦਿਨ ਜ਼ਰੂਰ 10 ਲੈਂਦੀ ਆ। ਜਿੱਧਰ ਜਿਵੇਂ ਮਰਜ਼ੀ ਬੈਠੇ ਰਹੋ, ਐ ਨਹੀਂ ਗੱਲ, ਰੱਸਾ ਸੁੱਟ ਕੇ ਜਿੱਧਰ ਮਰਜ਼ੀ ਆਏ। ਅਗਲਾ ਮੈਂ ਕ੍ਰਾਸ ਆ, ਅਗਲਾ ਠੰਡੀ ਕ੍ਰਾਸ ਲੈਣੀ ਹਾਂ, ਪੂਰੀ ਦੁੱਧ ਵਾਲੀ, ਨਾੜਾਂ ਨੂੜਾਂ ਬਹੁਤ ਚੰਗੀਆਂ ਵਹਿੜ ਦੇ।
ਜੂ ਪੂਰੀ ਹਨਾ। ਠੀਕ ਆ।
ਹਾਂ ਹਾਂ, ਦੁੱਧ ਵਾਲਾ ਜਾਨਵਰ ਹੈ ਜੀ।
ਦੁੱਧ ਵਾਲਾ ਜਾਨਵਰ ਆ।
ਹਾਂ।
ਬਾਕੀ ਚੰਗੀ ਆ, ਰੰਗ ਪ੍ਰਿੰਟ ਵਾਲੀ ਆ।
ਵੱਡੀ ਪੂਰੀ ਫੁੱਲ ਹੈ ਜੀ।
ਛੋਟੀ ਮੰਨ ਕੇ ਨਾ
ਛੋਟੀ ਨਾ, ਛੋਟੀ ਕੋਈ ਵਹਿੜ ਵੀ ਛੋਟੀ ਹੈ ਨਹੀਂ ਜੀ।
ਬਾਕੀ ਮਿਲਕ ਵੇਨ ਵੀ ਪੂਰੀ ਸਟਰੋਂਗ ਆਉਂਦੀ ਆ ਨਾ, ਰੱਸੇ ਵਰਗੀ।
ਹਾਂ।
ਤੇ ਇਹਦੀ ਜਾਇਜ਼ ਜਿਹੀ ਕੀਮਤ?
ਇਹ ਵੀਰੇ ਆਪਾਂ 90,000 ਦੀ ਵਹਿੜ ਦੇਵਾਂਗੇ ਜੀ।
90 ਦੀ?
ਹਾਂਜੀ।
ਤੇ ਜੇ ਕੋਈ ਬਈ ਇਕੱਠੇ ਲੈ ਜੂ ਨਗ?
ਬਸ ਕਰੇ ਤਾਂ ਫਿਕਸ ਵਾਲਾ ਕੰਮ ਹੀ, ਮਾੜਾ ਮੋਟਾ ਹੋ ਸਕਦਾ, ਆਪਾਂ ਛੋਟ ਛੱਪਾ ਹੋ ਹਾਂ।
ਛੋਟ ਛੱਪਾ ਕਰ ਦਾਂਗੇ। ਬਾਕੀ ਇਹਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ।
ਆ ਭਾਈ ਸਿਉਣਾ ਜਿਹੜੇ ਬੰਦੇ ਨੇ ਜਰਸੀ ਦੇ ਕੰਮ ਕਰਨਾ, ਜਿਹੜੇ ਜਰਸੀ ਲੈਣੀ ਹੈ ਨਾ।
ਨਗੀਨਾ।
ਹਾਂ, ਨਗੀਨਾ। ਐ ਨਿਕਲਦੀ ਨਹੀਂ, ਕਿਤੇ ਕਿਤੇ ਆਪਾਂ ਨੂੰ ਵੀ ਮਿਲਦੀ ਹੈ, ਕਿਤੇ ਕਿਤੇ ਮਿਲਦੀ ਹੈ।
ਐਡੀ ਜਰਸੀ ਕਿੱਥੇ ਮੱਥੇ ਲੱਗਦੀ ਆ।
ਹਾਂ। ਬਾਕੀ ਵੇਖ ਲਓ, ਸਾਰਾ ਬਾਡੀ ਸਟਰਕਚਰ ਐਡਾ ਚੰਗਾ ਜਿੰਨਾ ਹੀ ਕਹਿ ਦੇ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।